ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਤੇ B M W five series ਸਾਡੇ ਨਾਲ ਹੈ। ਵੀਰ ਜੀ, ਗੱਡੀ ਕੀਤੀ ਹੈ ਕੰਪਾਊਂਡ ਤੇ POLISH, ਠੀਕ ਹੈ ਜੀ। ਮੈਂ ਕਿਹਾ ਰਿਜ਼ਲਟ ਦੇ ਦਈਏ ਮਿੱਤਰੋ ਫਿਰ ਕੀ ਬਣਿਆ ਗੱਡੀ ਦਾ, ਠੀਕ ਹੈ ਜੀ। ਬਾਈ ਜੀ ਉਹਨਾਂ ਦੀ ਪਹਿਲਾਂ ਵੀ ਗੱਡੀ ਆਪਾਂ ਕੰਪਾਊਂਡ ਕੀਤੀ ਸੀ, ਇਸ ਵਾਰੀ ਫੇਰ ਕਰ ਲਿਆ ਕੰਟੈਕਟ ਉਹਨਾਂ ਨੇ, ਤੇ ਮੈਂ ਕਿਹਾ ਜ਼ਰੂਰ ਮਾਰਾ ਚਮਕਾ ਕੇ ਜਾਵਾਂਗੇ ਗੱਡੀ, ਠੀਕ ਹੈ ਜੀ। ਡਲਨੈਸ ਬਹੁਤ ਸੀ ਤੇ ਸਕ੍ਰੈਚ ਵੀ ਕਾਫੀ ਸੀ, ਤੇ ਬਾਈ ਜੀ ਉਹਨਾਂ ਨੇ ਗੱਡੀ ਦੇ ਕਾਫੀ ਪੁਰਾਣੀ ਹੋ ਗਈ ਇਹਨਾਂ ਕੋਲ, ਤੇ ਆ ਜਿਹੜੇ ਸਕ੍ਰੈਚ ਪਏ ਮੋਟੇ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਪੇਂਟ ਉਤਰ ਗਿਆ ਵੀਰ ਜੀ, ਅਸੀਂ ਉਹਦਾ ਕੋਈ ਹੱਲ ਨਹੀਂ ਕਰ ਸਕਦੇ। ਇੱਕ ਤਿਲਕਿਆ ਪੇਂਟ, ਉਹਦਾ ਕੋਈ ਹੱਲ ਨਹੀਂ ਕਰ ਸਕਦੇ, ਠੀਕ ਹੈ ਜੀ। ਤੇ ਗੱਡੀ ਮਿੱਤਰੋ ਨਵੀਂ ਬਣਾਤੀ ਹੈ, ਲਾਈਟਾਂ ਸ਼ੈਟਾਂ ਤੇ ਲੋਗੋ ਤੇ ਸ਼ੋਗੋ ਕੀ ਕਹਿੰਦੀ ਗਵਰਨਮੈਂਟ, ਸਾਰਾ ਕੰਮ ਖਰਾਬ ਆ, ਠੀਕ ਹੈ ਜੀ। ਤੇ ਮਜ਼ਾ ਆ ਗਿਆ ਬਾਈ ਜੀ ਕੰਮ ਕਰਕੇ ਸਾਰਾ ਟੋਟਲੀ, ਠੀਕ ਹੈ ਜੀ। ਤੇ ਗੱਡੀ ਕਾਫੀ ਡੂੰਘੇ ਸਕ੍ਰੈਚ ਲੱਗੇ ਆ, ਕੁਛ ਮਾਈਨਰ ਮਾਈਨਰ ਸਕ੍ਰੈਚ ਉਹ ਵੀ ਕਲੀਨ ਹੋ ਗਏ, ਚੈੱਕ ਕਰ ਸਕਦੇ ਹਾਂ ਜੀ, ਠੀਕ ਹੈ ਜੀ। ਤੇ ਕਾਫੀ ਫਰਕ ਪਿਆ ਗੱਡੀ ਨੂੰ। ਬਾਈ ਜੀ ਉਹਨਾਂ ਦੀਆਂ ਹੋਰ ਵੀ ਗੱਡੀਆਂ ਕਰਨੀਆਂ ਆਪਾਂ, ਕਾਫੀ ਆਪਣੇ ਪੁਰਾਣੇ ਬੰਦੇ ਆ, ਜਲੰਧਰ ਦੇ ਮੰਨੇ ਪਰਮੰਨੇ ਬੰਦੇ ਆ ਜੀ, ਠੀਕ ਹੈ ਜੀ। ਤੇ ਗੱਡੀ ਕੰਪਾਊਂਡ ਤੇ POLISH ਕੀਤੀ, ਠੀਕ ਹੈ ਜੀ। ਤੇ ਵੀਰ ਜੀ ਹੋਰ ਵੀ ਕਿਸੇ ਨੇ ਮੇਰੇ ਵੀਰ ਭਰਾ ਨੇ ਕਾਰ ਡਰਾਈ ਕਲੀਨ ਕੰਪਾਊਂਡ POLISH ਕਰਾਉਣੀ ਆ ਤੇ ਸਾਨੂੰ ਕਰ ਲਿਓ ਕੰਟੈਕਟ, ਤੇ ਆਪਾਂ ਕਰਦੇ ਹਾਂ ਹੋਮ ਸਰਵਿਸ, ਠੀਕ ਹੈ ਜੀ। ਯੈਸ ਬੌਸ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਆ, ਆਹ ਵੀ ਚੈੱਕ ਕਰ ਲਓ ਬਾਈ ਜੀ। ਇਹਦਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ, ਇਹਦਾ ਤਾਂ ਪੇਂਟ ਹੀ ਕਾਲੇ ਕੰਮ ਹੱਲ ਕਰ ਸਕਦੇ ਆ ਅਸੀਂ, ਤੇ ਜਿੰਨੇ ਸਕ੍ਰੈਚ ਸੀ ਕਲੀਨ ਕਰ ਦਿੱਤੇ ਆ। ਕਾਫੀ ਜ਼ਿਆਦਾ ਫਰਕ ਪੈ ਗਿਆ ਸੀ ਗੱਡੀ ਨੂੰ, ਤੇ ਗੱਡੀ ਦੇ ਸਕ੍ਰੈਚ ਬਹੁਤ ਜ਼ਿਆਦਾ ਸੀ, ਪਰ ਮਜ਼ਾ ਆ ਗਿਆ ਮਿੱਤਰੋ ਕੰਮ ਕਰਕੇ, ਠੀਕ ਹੈ ਜੀ। ਤੇ ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਜਿਹਨੇ ਵੀ ਹੋਰ ਕਿਸੇ ਨੇ ਵੀ ਵੀਰ ਭਰਾ ਨੇ ਕਾਰ ਡਰਾਈ ਕਲੀਨ ਕੰਪਾਊਂਡ ਕਰਾਉਣੀ ਹੈ ਤਾਂ ਸਾਨੂੰ ਕੰਟੈਕਟ ਕਰ ਲਿਓ। Thank you so much.